ਦੋਸਤੋ, ਵੀਰ ਦਾ ਕੰਮ ਹੈ ਜੀ ਪੇਟੀਆਂ ਬਣਾਉਣ ਦਾ ਤੇ ਨਵਾਂ ਨਵਾਂ ਵੀਰ ਨੇ ਕੰਮ ਸ਼ੁਰੂ ਕੀਤਾ ਜੀ। ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਸ਼ੁਰੂ। ਹੋਰ ਵੀਰ ਜੀ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ? ਕਾਇਮ ਸਿਹਤਾਂ ਸਾਹਿਬ ਜੀ?
ਹਾਂਜੀ ਹਾਂਜੀ, ਵਧੀਆ ਭਾਈ, ਵਧੀਆ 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 ਜੀ।
ਹੋਰ ਵੀਰ ਜੀ ਠੀਕ ਠਾਕ? ਤੇ
ਵੀਰ ਜੀ, ਆਪਾਂ ਕੰਮ ਸਟਾਰਟ ਕੀਤਾ ਹੈ ਫਾਈਬਰ ਹੁੱਡ ਡੈਕਾਂ ਦਾ, Modification ਦਾ। ਤੇ ਵੀਰ ਜੀ, ਆਪਾਂ ਡੈਕ ਵੀ ਵਧੀਆ ਲਵਾਉਂਦੇ ਆ, Modification ਵੀ ਵਧੀਆ ਕਰਦੇ ਆ, ਛਤਰੀ ਡਾਊਨ ਸੀਲਿੰਗ ਕਰਦੇ ਆ ਵਧੀਆ।
ਠੀਕ ਹੈ ਜੀ। ਹਾਂਜੀ,
ਬਾਕੀ ਵੀਰ ਹੋਣਾ ਤੋਂ ਆਪਾਂ ਪੁੱਛਦੇ ਆ ਕਿੱਦਾਂ ਦਾ ਲੱਗਿਆ।
ਠੀਕ ਹੈ ਜੀ। Sound system ਬਾਰੇ ਜਾਣਕਾਰੀ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ ਵੀਰ ਜੀ। ਤੇ ਹੋਰ ਵੀਰ ਜੀ ਕੀ ਹਾਲ ਜੀ?
ਬਹੁਤ ਵਧੀਆ ਲੱਗਾ। ਬਸ ਵਧੀਆ ਭਾਈ।
ਠੀਕ ਠਾਕ ਜੀ?
ਹਾਂਜੀ ਹਾਂਜੀ ਭਾਈ।
ਤੇ ਕਿਹੜਾ ਪਿੰਡ ਜੀ ਆਪਣਾ?
ਆਪਣਾ ਭਾਈ ਗੁਰੂ ਕਾ ਜੰਡਿਆਲੇ ਲਾਗੇ ਪਿੰਡ ਬਾਲੀਆ ਮੰਝਪੁਰ, ਅੰਮ੍ਰਿਤਸਰ ਏਰੀਆ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਪੈਂਦਾ? ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਭਾਈ,
ਤੇ ਆਪਣਾ ਜ਼ਿਲ੍ਹਾ ਸ਼ਾਹੀ ਤਰਨਤਾਰਨ ਹੈ ਨਾ ਜੀ? ਠੀਕ ਹੈ ਜੀ। ਤੇ ਕਿਵੇਂ ਦਾ ਲੱਗਾ ਕੰਮ ਵੀਰ ਜੀ ਤੁਹਾਨੂੰ?
ਬਹੁਤ ਵਧੀਆ ਵੀਰ ਜੀ ਲੱਗਾ ਵੀਰ ਜੀ।
ਠੀਕ ਹੈ ਜੀ।
ਹਾਂਜੀ, ਬਹੁਤ ਸੋਹਣਾ ਕੀਤਾ ਕੰਮ, ਵਧੀਆ ਲੱਗਾ।
ਠੀਕ ਸ਼ਾਹ ਜੀ। ਤੇ ਮਾੜਾ ਜਿਹਾ ਸਾਊਂਡ ਚੈੱਕ ਕਰਾ ਦਿਓ ਵੀਰ ਜੀ।
ਸਾਊਂਡ ਕਰਾਓ ਭਾਈ।
ਓਏ ਰੌਲੇ ਪਾਤੇ ਸੀ।
ਓਏ ਆਪਣੇ ਬਾਦਸ਼ਾਹ ਨੇ ਲਿਆਂਦਾ ਟਰੈਕਟਰ ਨਵਾਂ ਜਹਾਜ਼।
ਜਹਾਜ਼ ਲਿਆਂਦਾ, ਬੇਸਾਂ ਲਵਾ ਗਿਆ, ਮੈਨੂੰ ਡਰ ਭੁਲੇਖੇ ਪੈ ਗਏ।
ਉਹ ਤੈਨੂੰ ਮੱਸਿਆ ਦੇ,
ਉਹ ਮੱਸਿਆ ਤੇ ਮਹੀਨੇ ਬਾਅਦ ਆਉਂਦੀ ਆ।
ਉਹ ਵੇਲਿਆ ਪੁੰਨਿਆ ਦੇ, ਮੈਂ ਕਾਹਦੇ?
ਉਹ ਬਹੁਤੇ ਵੱਡੇ। ਮੈਂ ਕਿਹਾ ਤੇਰੇ ਮਾਸੜ ਮਗਰ ਵੋਟਾਂ ਪੈਣੀਆਂ। ਸਾਡਾ ਇਹ ਪਰਮਲ ਆਪਾਂ ਪਰਮਲ ਲੈ ਕੇ ਜਾ।
ਜੀ ਆਪਾਂ ਹੁਣ ਨਾ ਸਾਊਂਡ ਬਾਰੇ ਥੋੜੀ ਬਾਰੇ।
ਵੀਰ ਜੀ, ਆਪਾਂ 16 ਦੀਆਂ 4 ਬੇਸਾਂ ਤੇ 16 ਸਪੀਕਰ ਲਵਾਏ ਹੋਏ ਆ।
ਅੱਛਾ ਜੀ। 16 ਸਪੀਕਰ ਲਵਾਏ। ਅੱਛਾ ਜੀ।
ਹਾਂਜੀ, ਇਹ ਆਪਾਂ ਖੁਦ ਤਿਆਰ ਕਰਵਾਇਆ ਹੈ ਵੀਰ ਤੋਂ।
ਹਾਂਜੀ। ਤੇ ਐਂਪ ਉਂਪ ਵੀ ਵੀਰ ਜੀ ਆਪ ਲਵਾ ਲੈਂਦੇ?
ਹਾਂਜੀ ਹਾਂਜੀ ਹਾਂਜੀ, ਆਪ ਹੀ ਤਿਆਰ ਕਰਦੇ ਆ, ਹੈਂਡ ਵਰਕ ਹੀ ਆ ਵੀਰੇ ਸਾਰਾ ਟਰੈਕਟਰ ਤੇ ਆਪਾਂ ਆਪ ਖੁਦ ਕੀਤਾ ਹੋਇਆ ਹੈ।
ਠੀਕ। ਅੱਛਾ ਜੀ, ਹੈਂਡ ਵਰਕ ਸਾਰਾ ਹਨਾ ਜੀ ਆਪ ਦਾ ਹੀ?
ਹਾਂਜੀ ਹਾਂਜੀ ਹਾਂਜੀ, ਆਪ ਦਾ ਹੀ ਆ ਸਾਰਾ ਵੀਰੇ।
ਤੇ ਨਹੀਂ, ਐਂਪ ਉਂਪ ਵੀਰ ਜੀ ਆਪ ਲਵਾਉਂਦੇ ਤੁਸੀਂ?
ਹਾਂਜੀ ਹਾਂਜੀ, ਆਪਾਂ ਵੀਰੇ ਆਪ ਹੀ ਬਣਵਾਈਦਾ ਸਾਈ ਤੇ ਵੀਰ ਤੋਂ ਵੀ, ਪੂਰਾ ਪੂਰਾ ਕੰਮ ਆਪਾਂ ਆਪ ਖੁਦ ਕਰਦੇ ਆ, ਆਪਣੇ ਹੈਂਡ ਵਰਕ ਹੀ ਕਰਾਉਣੇ ਸਾਰਾ।
ਪੂਰੀ ਛਤਰੀ ਸਾਰੀ?
ਹਾਂਜੀ
ਠੀਕ ਹੈ ਜੀ, ਠੀਕ ਹੈ ਜੀ। ਤੇ ਕਿੰਨਾ ਖਰਚਾ ਖੁਰਚਾ ਆ ਜਾਂਦਾ ਇੱਥੇ?
ਵੀਰੇ, ਜਾਇਜ਼ ਹੀ ਰੇਟ ਲਈਦਾ ਏ, 30,000 ਰੁਪਇਆ ਖਰਚਾ ਦਾ Modification ਤੇ ਇਕੱਲੀ ਤੇ।
ਅੱਛਾ ਜੀ।
ਤੇ Sound system ਵੀਰ ਹੋਣਾ ਨੂੰ ਲਵਾ ਕੇ ਦਿੱਤਾ, 80,000 ਦਾ Sound system ਲਵਾ ਕੇ ਦਿੱਤਾ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਕੁਛ ਟੋਟਲ ਜੇ ਅਮਾਉਂਟ ਲਾਈਏ ਤੇ 1.5 ਲੱਖ ਦੇ ਲਾਗੇ ਬੰਨੇ ਪਹੁੰਚ ਗਈ ਹੈ ਵੀਰੇ।
80,000 ਦਾ ਸਾਊਂਡ। ਅੱਛਾ ਜੀ, 1.5 ਲੱਖ ਦੇ ਲਾਗੇ ਬੰਨੇ ਖਰਚਾ ਆ ਜਾਂਦਾ ਹਨਾ ਜੀ?
ਹਾਂਜੀ ਹਾਂਜੀ ਹਾਂਜੀ,
ਠੀਕ। ਨੰਬਰ ਵੀਰ ਜੀ, ਲੋਕੇਸ਼ਨ ਆਪਦਾ ਸਾਰਾ ਹੀ ਡਿਟੇਲ ਸਾਂਝੀ ਕਰ ਦਿਓ।
ਆਪਣੀ ਲੋਕੇਸ਼ਨ ਵੀਰੇ ਘਰਿਆਲਾ ਏ, ਰਿੰਕੂ ਸਰਪੰਚ ਦੀ ਦੁਕਾਨ ਏ ਇਹ ਤੇ ਆਪਣੀ।
ਹਾਂਜੀ। ਅੱਛਾ ਜੀ, ਮੇਨ ਅੱਡਾ ਘਰਿਆਲਾ ਹਨਾ ਜੀ?
ਹਾਂਜੀ, ਮੇਨ ਅੱਡਾ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਨੰਬਰ ਆਪਣਾ ਵੀਰੇ 99145 63671।
ਹਾਂਜੀ, ਠੀਕ ਹੈ ਜੀ।
ਤੇ ਇੰਸਟਾਗ੍ਰਾਮ ਪੇਜ ਆਪਣਾ ਬਾਜਵਾ PB 46 ਪੱਟੀ।
ਠੀਕ ਹੈ ਜੀ, ਠੀਕ।
ਹਾਂਜੀ, ਬਾਕੀ ਵੀਰ ਜੀ, ਜਿਹੜੇ ਵੀ ਵੀਰ ਭਰਾ ਨੇ ਮੇਰੇ ਤੋਂ ਟਰੈਕਟਰ ਕਰਵਾਉਣਾ ਹੋਵੇ, ਲੋਕੇਸ਼ਨ ਤੇ ਆ ਜੇ, ਮੇਰੇ ਨੰਬਰ ਨਾਲ ਕੰਟੈਕਟ ਕਰ ਲੇ।
ਹਾਂਜੀ। ਹਾਂਜੀ,
ਜਿਹੋ ਜੀ ਮੈਨੂੰ ਛਤਰੀ ਕਹਿਣਗੇ, ਜਿਹੋ ਜਿਹਾ ਹੀ ਕਹਿਣਗੇ, ਉਹ ਉਵੇਂ ਦਾ ਇਹਨਾਂ ਦਾ Sound system ਬਣਾ ਕੇ ਦਊਂਗਾ ਮੇਰਾ ਵੀਰ।
ਠੀਕ ਹੈ। ਹਾਂਜੀ।
ਤੇ ਰੇਟ ਵੀ ਕਿਤੋਂ ਚੈੱਕ ਕਰ ਸਕਦੇ ਆ, ਜੇ ਕੋਈ ਆਪਣੇ ਨਾਲੋਂ ਘੱਟ ਰੇਟ ਤੇ ਬਣਾਊਂਗਾ। ਕੋਈ ਗੱਲ ਨਹੀਂ ਵੀਰੇ, ਆਪਾਂ ਬਾਕੀ ਵਧੀਆ ਪਲਾਈ ਲਾਈ ਦੀ ਆ, ਵਧੀਆ ਮੈਟ ਲਾਈਦਾ, ਵਾਟਰਪ੍ਰੂਫ ਸਾਰਾ ਕੁਝ ਵਧੀਆ ਲਾਈਦਾ ਹੈ।
ਠੀਕ ਆ ਜੀ। ਕੋਈ ਗਰੰਟੀ ਬਖਸ਼ ਕੰਮ ਆ ਨਾ ਜੀ।
ਹਾਂਜੀ ਹਾਂਜੀ। ਤੇ ਵੀਰੇ ਖੁੱਲਦਾ ਵੀ, ਆਪਾਂ ਘਰੇ ਵੀ ਮੰਨ ਲਓ ਕਿਤੇ ਲਾਉਣਾ ਹੈ, ਸੀਜ਼ਨ ਲਾਉਣਾ ਹੈ, ਤੇ ਆਪਾਂ ਘਰੇ ਆਪਣੇ ਆਪ ਖੋਲ ਕੇ ਰੱਖ ਸਕਦੇ ਹਾਂ ਤੇ ਫਿਰ ਲਾ ਸਕਦੇ ਹਾਂ।
ਠੀਕ ਆ। ਹਾਂਜੀ, ਠੀਕ ਆ ਜੀ। ਉਸ ਹਿਸਾਬ ਨਾਲ ਡਿਜ਼ਾਈਨ ਕੀਤਾ ਇਹਨੂੰ ਵੀ ਆਪਾਂ ਨੂੰ ਲਾਉਣ ਤੇ ਤਾਂ ਕੋਈ ਦਿੱਕਤ ਨਾ ਆਵੇ, ਹਨਾ।
ਹਾਂਜੀ ਹਾਂਜੀ ਹਾਂਜੀ, ਉਸ ਹਿਸਾਬ ਨਾਲ ਡਿਜ਼ਾਈਨ ਕੀਤਾ। ਹਾਂਜੀ ਹਾਂਜੀ, ਲਾਉਣ 'ਚ ਕੋਈ ਦਿੱਕਤ ਨਾ ਆਵੇ।
ਠੀਕ ਆ ਵੀਰ ਜੀ।
ਹਾਂਜੀ।
ਤੇ ਨੰਬਰ ਵੀਰ ਜੀ ਆਪਣਾ ਫਿਰ ਤੋਂ ਦੱਸ ਦਿਓ।
ਨੰਬਰ ਵੀਰੇ 99145 6376, ਤੇ ਦੂਸਰਾ ਨੰਬਰ ਆਵੇ ਆਪਣਾ ਬੋਰਡ ਤੇ ਲਿਖਿਆ ਹੋਇਆ ਉੱਪਰ।
ਹਾਂਜੀ, ਠੀਕ ਆ ਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਮੇਨ ਅੱਡਾ ਘਰਿਆਲਾ ਵੀਰੇ।
ਮੇਨ ਅੱਡਾ ਘਰਿਆਲਾ, ਹਨਾ ਜੀ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ ਹਾਂਜੀ, ਓਕੇ ਵੀਰੇ।
ਠੀਕ ਆ, ਓਕੇ ਵੀਰ ਜੀ, ਧੰਨਵਾਦ।